ਲਓ ਜੀ ਬਾਈ, ਮੰਡ 'ਚ ਕਣਕ ਦਾ ਜੰਮ ਚੈੱਕ ਕਰਨ ਆਏ ਆ ਵੀ ਕਿੰਨਾ ਕੁ ਹੈ। ਅੰਕਲ ਹੈ ਜੰਮ?
ਬਹੁਤ ਸੋਹਣਾ ਬਾਈ, ਹੱਥ ਤੇ ਮਾਰੇ ਨਾ ਫਿਰ ਗਿਰ ਜਾਣੀ।
ਪਹਿਲੇ ਨਹੀਂ ਚੰਗੀ ਲੱਗਦੀ ਯਾਰ, ਫਿਰ ਬਾਅਦ ਵਿੱਚ ਗਿਰ ਜਾਂਦੀ ਆ।
ਹਾਂ ਹਾਂ,
ਬੀਜ ਤਾਂ ਬਥੇਰਾ ਪਾਇਆ, ਪਚਵੰਜਾ ਕਿਲੋ ਪੰਜਾਹ ਕਿਲੋ ਬੀਜ ਪਾਇਆ, ਪੰਜਾਹ ਬਵੰਜਾ ਪਚਵੰਜਾ
ਐਂ ਤਾਂ ਆਹ ਸਾਈਡ ਨੂੰ ਦੇਖ ਜੱਗੇ, ਐਨ ਟੌਪ ਦੀ ਦਿਖਦੀ ਹੈ। ਦਾਣਾ ਤੇ ਰੱਖਦੀ ਹੈ ਧਰਤੀ।
ਰੱਖਦੀ ਆ।
ਹਾਂ
ਆ ਦੇਖੋ ਥੱਲੇ ਤਾਂ ਜੰਮਦੀ ਆ ਲੈ।
ਜੰਮਦੀ ਆ ਜੇ ਤਾਂ ਯਾਰ।
ਨਿਕਲਣੀ ਹੈ। ਇਹ ਕਿੰਨੀ ਦੀ? ਅਠਾਈ ਤਰੀਕ ਨੂੰ ਬੀਜੀ ਦੀ
ਇਹ ਉਨੱਤੀ ਨੂੰ।
ਬਈ, ਉਨੱਤੀ ਤਰੀਕ ਵਾਲੀ ਹੈ ਇਹ। ਜੰਮ ਚੈੱਕ ਕਰਨ ਆਏ ਆ। ਅਗੇ ਜਿੱਕਣਾ ਇਹ ਕਣਕ ਹੈ, ਜੇ ਇਹੋ ਜੀ ਕੋਈ ਮੀਂਹ ਪੈ ਜਾਵੇ ਕੰਡ ਦਾ ਜੰਮ।
ਹੁਣ ਨਹੀਂ ਕੋਈ ਚੱਕਰ, ਹੁਣ ਤਾਂ ਲੰਘ ਗਈ ਇਹ ਬਾਹਰ।
ਹਾਂ ਕ ਪਹਿਲੇ ਪੰਜ ਦਿਨ ਕੰਡ ਦੱਸ ਦਿਨ
ਪਹਿਲੇ ਪੰਜ ਸੱਤ ਦਿਨ
ਕੰਡ ਦਾ। ਵੈਸੇ ਜਿੱਕਣਾ ਸੁਪਰ ਸੀਟਰ ਕੇ ਖੁੱਲ ਗਏ ਐ, ਨੇੜੇ ਨੇੜੇ ਦਾਣਾ ਨਹੀਂ ਦਿਖਦਾ।
ਆ ਦੇਖੋ, ਆਓ ਆ ਦੇਖੋ, ਇਹ ਆ ਦੇ ਤਿਆਰ ਭਰੇ ਪਏ ਆ। ਇਹ ਇਹ ਦੇਖ ਕਿੱਕਣ ਨਿਕਲ ਜਾਂਦਾ ਇਹ ਆ ਦੇਖ, ਆ ਅੱਧ ਪਿਆ, ਆ ਦੇਖ, ਆ ਦੇਖ ਲੈ,
ਹਾਲ ਤਾਂ ਜੱਗੇ ਬੀਜ ਪਿਆ ਵਿੱਚ
ਥੋੜੀ ਜਿਹੀ ਗਿੱਲ ਆ ਦੇਖ, ਆ ਦੇਖੋ ਆ ਦਾਣੇ ਹੁਣ ਤੁਰੇ ਆ,
ਦੇਖੋ ਜੱਗੇ, ਇਹ ਦੇਖ ਪੂਰੇ ਦੇ। ਆਹਾ ਆਹਾ, ਇਹ ਦੇਖ,
ਦਿਖਦੇ ਆ ਸੱਗੇ ਸਾਰੇ ਵੀ ਗਿੱਲ।
ਆ ਦਾਣੇ ਹੁਣ ਤੁਰੇ ਆ ਹਲੇ। ਹਾਂ ਗਿੱਲ ਥੋੜੀ ਜਿਹੀ ਘੱਟੇ ਜਿਹੀ ਸੀ ਐਤਕੀ, ਤਾਂ ਕਰਕੇ ਹੌਲੀ ਹੌਲੀ ਬਥੇਰੀ ਆ।
ਹੂੰ
ਜਿੰਨੀ ਘੱਟ ਜੰਮਦੀ ਆ ਨਾ ਉਨਾ ਵਧੀਆ, ਤਾਂ ਹੀ ਆਪਾਂ ਬੀਜ ਵੱਧਾ ਪਾਇਆ ਦਾ।
ਭਾਰ ਜਾਣਾ ਖੇਤ ਨੇ ਭਾਰ।
ਵਾਹ ਹੈ ਬਾਈ ਯਾਰ, ਇਹ ਕਈ ਵਾਰ ਤਾਂ ਐ ਹੁੰਦਾ ਨਾ ਬੀਜ ਖਰਾਬ ਨਿਕਲ ਜਾਂਦਾ, ਜੇ ਜੰਮੇ ਨਾ ਫਿਰ ਕੰਮ ਖਰਾਬ ਹੋ ਜਾਂਦਾ।
ਹਾਂ ਹੁਣ ਭਾਰ ਆ ਤਾਂ
ਉੱਪਰ ਹੀਟਰ ਦੀ ਲੇਟ ਨਿਕਲਦੀ ਆ। ਮੰਡ ਏਰੀਆ ਬਾਈ ਤਕਰੀਬਨ ਅੱਧ ਤੇ ਵੱਧ ਬਾਈ। ਇੱਧਰ ਨੂੰ ਦੇਖੋ ਨਿਗਾਹ ਮਾਰ ਕੇ, ਸਾਰੇ ਹੀ ਬੀਜੇ ਹੋ ਗਿਆ ਬਾਈ, ਥੋੜਾ ਬਹੁਤ ਹੀ ਰਹਿ ਗਿਆ ਇੱਧਰ ਗੱਠਾਂ ਵਾਲੇ ਆ, ਬੇਲਰ ਮਾਰਿਆ ਹੋਇਆ। ਲੈ ਲਓ ਜੀ ਬਾਈ, ਮੰਡੀ 'ਚ ਦੇਖੋ ਕਣਕ ਦਾ ਜੰਮ, ਪਰ ਇਹ ਬੀਜ ਜ਼ਿਆਦਾ ਹੈ ਅੱਗੇ ਡਬਲ ਗੇੜਾ।
ਵੀਹ ਦਿਨ ਕਣਕ ਚੰਗੀ ਨਹੀਂ ਲੱਗਣੀ, ਵੀਹ ਦਿਨ ਆਓ ਨਾ ਉਹਤੇ ਬਾਅਦ ਦੱਸਦੀ ਆ ਕਣਕ ਫਿਰ।
ਹਾਂ ਵੀਹ ਦਿਨ
ਜਿਹੜੀ ਹੁਣ ਚੰਗੀ ਲੱਗਦੀ ਆ ਉਹਨੇ ਵੀਹ ਦਿਨ ਗਿਰ ਜਾਣਾ, ਪਹਿਲਾਂ ਹੀ ਪਾਣੀ ਲਾਏ ਤੇ ਐਂ ਵਿਛ ਜਾਣਾ।
ਨਹੀਂ ਨਹੀਂ,
ਜਿੰਨਾ ਘੱਟ ਹੋਊਗਾ ਉਨਾ ਵਧੀਆ।
ਲੈ ਉਰੇ ਬਹਿ ਕੇ ਦੇਖ ਲੈ ਕਿੱਕਣਾ ਜੰਮੀ ਵੀ ਲੈ ਨਾ ਚਲੇ।
ਉਹ ਤਾਂ ਚਰੀਹਣੇ ਹੋ ਜਾਣਾ
ਬਹੁਤ ਕਣਕ ਆ, ਕਿਰਪਾ ਬਾਬੇ ਦੀ ਪੂਰੀ ਬਾਈ।
ਲੈ ਦੇਖਦੇ
ਮਿਹਨਤ ਵੀ ਬਹੁਤ ਕਰੀ, ਰਾਤਾਂ ਤਿੰਨ ਲਾਈਆਂ, ਆਪੇ ਵਾਧੇ ਘਾਟੇ ਪੂਰੇ ਕਰੂਗਾ ਮਹਾਰਾਜ।
ਲੈ ਵੇਖੋ ਬਾਈ ਕਣਕ ਦਾ ਜੰਮ।
ਫੁੱਲ ਕਣਕ ਜੰਮੀ
ਬਹੁਤ। ਇਹਦਾ ਕਣਕ ਦਾ ਰਿਕਾਰਡ ਆ।
ਲਓ ਜੀ ਬਾਈ, ਦੂਏ ਪਲਾਟ ਮਾ ਆਏ ਆ
ਸਿਆੜ
ਇੰਜਨ ਵਾਲੇ। ਇਹ ਕਿੰਨੀ ਤਰੀਕ ਨੂੰ ਬੀਜੀ ਦੀ?
ਪਹਿਲੀ ਨੂੰ ਉਹ ਉਨੱਤੀ ਵਾਲੀ।
ਪਹਿਲੀ ਵਾਲੀ ਆ। ਲੈ ਭਾਈ ਇਹ ਵੀ ਦੇਖੋ ਪਹਿਲੀ ਵਾਲੀ
ਇਹ ਉਹਦੇ ਨਾਲ ਸੰਘਣੀ ਜੰਮੂਗੀ।
ਇਹ ਵੀ ਲੱਗ ਗਈ ਜਮਣ। ਦੋ ਕੁ ਦਿਨ ਤੱਕ ਦੇਖੂਗੀ ਜੇ ਕਿ ਹੋਰ ਜ਼ਿਆਦਾ ਜਾਂ ਸਵੇਰੇ
ਹੂੰ
ਬਾ ਹੁਣ
ਸਾਜਰੇ।
ਹਾਂ, ਸਵੇਰੇ ਸਾਜਰੇ ਕਣਕ ਬਹੁਤ ਦਿਖਦੀ ਆ।
ਸਵੇਰੀਆਂ ਤਾਂ ਬਹੁਤ ਦਿਖਦੇ ਆ, ਅੱਜ ਉਹਨੇ ਨਹੀਂ ਹੋਏ ਗੱਲ।
ਉਸ ਪਈ ਵੀ ਹੁੰਦੀ ਆ।
ਤੇ ਕਿ ਖਾਸੀ ਮਿੱਟੀ ਗਿੱਲੀ ਹੋ ਜਾਂਦੀ ਹੋਣੀ ਰਾਤ ਰਾਤ।
ਬਹੁਤ ਫਰਕ ਆ।
ਗਿੱਲ ਤਾਂ ਉਰੀ ਪਈ ਆ ਲੈ ਉੱਪਰ।
ਲੈ
ਹਾਂ, ਉਹੀ ਗੱਲ ਆ, ਮਿੱਟੀ ਗਿੱਲਾ ਕਰ ਦਿੰਦੀ ਧਰਤੀ।
ਨਾਲੇ ਦਾਣੇ ਹਲੇ ਤੁਰਦੇ ਆ,
ਹੈਂ
ਉਹ ਤਰੂਗੇ ਹਲੇ।
ਹਲੇ ਹੁਣ ਤੁਰਦੇ ਆ।
ਉਹ ਯਾਰ ਇੰਨੀ ਛੇਤੀ ਥੋੜੋ ਹੁਣ।
ਜਿਹੜੇ ਤਾਂ ਉੱਚੇ ਆ ਮਾੜੇ ਮੋਟੇ ਕੋਈ, ਉਹ ਨਿਕਲ ਆਏ।
ਹਾਂ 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 ਹਾਂ
ਜਿਹੜੀ ਮਾੜੀ ਜਿਹੀ ਡੂੰਗੀ ਆ, ਉਹ ਹਲੇ ਤੁਰੀ ਵੀ ਆ, ਉਹਨੇ ਆਉਣਾ ਬਾਹਰ।
ਆ ਜਾ ਆ ਜਾ ਬਈ, ਇਹਦਾ ਪਾਰ ਪਿਆ ਕੰਮ।
ਚੱਲ ਵੀ ਤਸੱਲੀ ਆ।
ਉਹ ਉਹਦੇ ਲੜੇ ਦੇਖਦੇ ਹੋ ਉਹਦੇ ਉਹ ਜ਼ਿਆਦਾ ਜੰਮੇ ਉੱਪਰਲਾ ਇੱਕ ਖੇਤ
ਦੂਰ ਤੇ ਪਤਾ ਲੱਗਦਾ।
ਬਰਾਬਰ ਆਈ ਗਿਆ ਜਮੀ।
ਇਹ ਤਾਂ ਤੂੰ ਇੱਕ ਰਾਉਂਡ ਅਪ ਦਾ ਪੰਪ ਲਾ ਜਾਂਦਾ ਨਾ। ਲੋ ਜੀ ਬਾਈ, ਪ੍ਰਧਾਨ ਬਾਈ ਦੇ ਖੇਤਾਂ 'ਚ ਮੱਥਾ ਟੇਕਣ ਆਏ ਆ। ਹਾਂਜੀ ਬਾਈ ਜੀ।
ਸ੍ਰੀ ਅਕਾਲ ਜੀ।
ਹਾਂਜੀ ਪੂਰੀ ਵੀਰ।
ਇਹ ਬਾਈ ਦੀਵਾ ਕਾ ਤੇ ਬਣ ਲੱਗੇ ਹੁਣ ਬਾਬੇ ਨਾਨਕ ਵਾਲੀ ਖੇਤੀ ਦਾ ਬਣਨ ਲੱਗੇ, ਬਾਬੇ ਨਾਨਕ ਨੇ ਧਰਤੀ।
ਹਾਂ, ਬਾਬੇ ਨਾਨਕ ਦੀ ਖੇਤੀ ਵਾਲਾ ਦੀਵਾ ਬਣ ਲੱਗਿਆ।
ਅੱਛਾ ਵੀ ਹਲ ਚਲਾਇਆ ਤਾ ਉਹਨੇ।
ਹੂੰ
ਹਾਂ, ਹਲ ਚਲਾਇਆ ਤਾਂ ਹੁਣ ਕਰਤਾਰਪੁਰ ਸਾਹਿਬ ਜਾ ਕੇ ਨੇ ਖੇਤੀ ਅਸੀਂ ਦੇਖ ਕੇ ਨਹੀਂ ਆਏ।
ਹੂੰ
ਅੱਛਾ,
ਕਿਉਂ ਮਨੇ
ਜਿਆਦਾ ਹੀ ਰਹਿ ਗਿਆ ਪ੍ਰਧਾਨ, ਮੈਂ ਸਟੇਟਸ ਲਾਇਆ ਤਾਂ
ਯਾਦਾਂ ਹੀ
ਤੇ ਹੂੰ
ਹੁਣ ਦੇਖ ਲੈ, ਹੁਣ ਜਾ ਵੀ ਨਹੀਂ ਹੁਣ।
ਜਾਵਾਂਗੇ, ਮਹਾਰਾਜ ਕਰੂ ਕਿਰਪਾ ਪੂਰੀ।
ਹੈ ਪ੍ਰਧਾਨ ਜੀ, ਠੰਡ ਹੋ ਗਈ ਯਾਰ ਕੱਲ ਦੇ ਮੀਂਹ ਗਲੇ।
ਹਾਂਜੀ ਹਾਂ, ਅੱਜ ਬਹੁਤ ਠੰਡ ਹੋ ਗਈ।
ਮੈਂ ਕਹਿੰਦਾ ਜਿੱਥੇ ਐਨ ਪਾਈ ਦੇ ਲਾ ਉੱਥੇ ਠੰਡੀ ਹਵਾ ਹੁੰਦੀ ਹੈ ਪੂਰੀ, ਦੱਸਦਾ ਸਰੀਰ ਨੂੰ ਲੂੰਜੇ ਖੜੇ ਹੁੰਦੇ ਆ।
ਹੈਗਾ ਫਰਕ ਤਾਂ ਹੈਗਾ ਬਾਈ,
ਲੋ ਜੀ, ਹਵਾ ਚੱਲਦੀ ਬਾਈ ਅੱਜ ਠੰਡੀ।
ਹੂੰ, ਕੋਈ ਨਹੀਂ, ਇੱਟਾਂ ਲਾਤੀ ਆਪਾਂ ਨੇ।
ਹੂੰ ਇਹ ਵੀ ਕੰਮ ਬਾਈ ਜ਼ਰੂਰੀ ਦਾ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ।
ਲੈ ਵੀ ਆਮਨੇ, ਠੀਕ ਨਹੀਂ ਗੱਲ
ਪ੍ਰਧਾਨ ਬੈੜਾ ਮੂਣਾ ਤਾਂ ਤੰਗ ਕਰਦੀਆਂ ਆਉਂਦੇ ਆ
ਬਹਿਣਾ ਕਰਦੀ ਆ ਬਾਈ ਬਹੁਤ ਖਾਲੀ ਬਹਿਣਾ ਨੇ ਚਰੀ ਜਬੀ ਸਾਰੀ।
ਮਿੱਠੇ ਕਰਕੇ ਆ।
ਪੂਰੀ ਗਰੁੱਪ ਹੈ
ਮਿੱਠਾ ਹੁੰਦੀ ਹੈ ਇਹ।
ਗਰੁੱਪ ਕਿਆ ਗੈਂਗ ਆ।
ਬਰਸੀਨ ਬੀਜਦੇ ਬੈਣਾ ਨਹੀਂ ਆਉਂਗੀ,
ਹੂੰ
ਨਾ, ਉਹ ਗੈਂਗ ਹੈ ਪੂਰੀ।
ਜਵੀ ਬੀਜਦੇ ਬੈਣਾ
ਕਿੰਨੇ ਪ੍ਰਧਾਨ? ਅੱਠ ਦਸ ਦੇ।
ਹੈਗੀਆਂ ਹੁਣ ਸਾਰ, ਹੁਣ ਤਾਂ ਬਹੁਤ
ਬਾਈ ਤੇ ਹੀ ਹੋਆ।
ਬੋਲਾ ਬੋਲਾ
ਲੈ ਵੀ ਆਮਨੇ ਭਾਈ ਮਹਾਰਾਜ ਸੱਚਾ ਪਾਤਸ਼ਾਹ ਦਾਤਿਆ
ਬਈ, ਬਰਕਤਾਂ ਪਾਈ। ਪ੍ਰਧਾਨ ਹੋ ਗਈ ਗਿੱਠ ਦੀ ਜਾਂ ਵੀ ਦੇਖ ਤਾਂ ਮਿਣ ਕੇ।
ਜਬੀ। ਹਾਂ, ਗਿੱਟ ਤੇ ਵੱਧ ਹੋ ਗਈ।
ਹੋ ਗਈ ਲੈ।
ਇਹ ਲੈ ਗਿੱਠ ਚਾਰ
ਹਾਂ,
ਹੂੰ
ਆ ਦੋ ਤਿੰਨ ਉਂਗਲ ਆ ਲੱਗਦਾ।
ਹੱਥ 'ਚ ਦਿਖਾ ਦੇ ਗਿਆ
ਛੇ ਉਂਗਲ, ਇੱਕ ਗਿੱਠ ਛੇ ਉਂਗਲ ਆ ਵੀ ਜਵੀ ਹੋਗਾ।
ਇਹ ਵੀ ਜਵੀ ਹੋਆ। ਚੱਲੀਏ ਪ੍ਰਧਾਨ ਜੀ।
ਮੈਂ ਤਾਂ
ਹਾਂ, ਹੋਰ ਕੀ।
ਲਓ ਜੀ ਭਾਈ, ਇਹ ਵੀ ਕੰਮ ਜ਼ਰੂਰੀ। ਪ੍ਰਧਾਨ ਮਹੀਨਾ ਹੋ ਗਿਆ ਬੀਜੀ ਨੂੰ,
ਮਹੀਨੇ ਤੋਂ ਵੱਧ ਹੋ ਗਿਆ।
ਮਹੀਨੇ ਤੇ ਹਾਂ, ਚੌਵੀ ਤਰੀਕ ਦੋ ਮਹੀਨੇ ਹੋ ਜਾਣੇ ਇਹਨੂੰ।
ਦੋ ਮਹੀਨੇ ਹੋ ਜਾਣੇ ਹੈ।
ਹੂੰ
ਚਲੋ ਇਹ ਵੀ ਕੰਮ ਜ਼ਰੂਰੀ ਦਾ।
ਹਾਂ ਹਾਂ,
ਰੇ ਬੂਟੀ ਪਾਤੀ ਕਿ ਵਾ ਇੱਕਣੀ ਰੱਬਾ ਸਰੀ ਹੈ।
ਰੇ ਬੂਟੀ ਦਾ ਪਾਈ ਆ ਮਨੇ ਬਹੁਤ।
ਰੇ ਬੂਟੀ ਬਹੁਤ ਪੈਂਦੀ ਬਾਈ ਇਹਦੇ ਮੈਂ ਖੇਤੀ ਮਾ।
ਫਿਰ ਰੇ ਬੂਟੀ ਵਾਲੀ ਗੱਲ ਛੱਡ ਦੇ, ਇਹਦੇ ਵਿੱਚ ਸਲਫਰ ਪਾਇਆ ਪੰਜ ਪੰਜ ਕਿਲੋ ਪਾਇਆ ਕਿੱਲੇ ਦਾ, ਪੰਜ ਦੇ ਵੱਧੇ ਪਾਤਾ, ਛੇ ਸੱਤ ਕਿਲੋ ਪਾਤਾ।
ਹੂੰ ਸਲਫਰ ਹੂੰ ਬੂਸਟਰ।
ਹਾਂ, ਫਿਰ ਤਿੰਨ ਥੈਲੇ ਦੇ ਡਾਈ ਦੇ ਪਾਤੇ। ਹੁਣ ਕੱਲ ਨੂੰ ਉੱਨੀ ਉੱਨੀ ਨੰਬਰ ਦੀ ਸਪਰੇਅ ਕਰਨੀ ਆ, ਪਰਸੋਂ ਨੂੰ ਕਰੂੰਗਾ।
ਹੂੰ ਖਾਸਾ ਕੰਮ ਹੈ ਉਹ।
ਹਾਂ, ਕੰਮ ਖਾਸਾ ਤਾਂ ਹੀ ਆਪਣੇ ਤਾਂ ਹੀ ਹੁੰਦੀ ਆ।
ਹੂੰ ਇਹ ਤਾਂ ਗਿੱਲ ਚੈੱਕ ਕਰਨਾ ਇਹਦੇ ਪੂਰੀ ਦੇ।
ਅੱਛਾ ਆ ਜਾ ਵੀ ਇੱਥੇ ਰਹਣੀ।
ਇਹ ਕਹਿੰਦਾ ਹੁਣ ਵੀ ਰੌਣੀ ਕਰੇ ਦੇਣਾ, ਬਣੀ ਬਣੀ ਨਹੀਂ ਕਹਿੰਦਾ ਗੱਲ।
ਪੰਜ ਦਿਨ ਹੋ ਗਏ ਨੇ ਮੈਨੂੰ ਕਹਿੰਦੇ ਨੂੰ ਵੀ ਜਾਂ ਤੇਰਾ ਸੁੱਕ ਜਾਣਾ।
ਹੋਰ ਪਾਸੇ ਬਾਈ ਲੋਟ ਨਹੀਂ ਆਉਂਦਾ ਕੰਮ।
ਓ ਜੀ ਬਾਈ, ਮੋਟਰ ਤੇ ਵੀ ਮੱਥਾ ਟੇਕਦਾ।
ਮੈਂ ਚੱਲ ਮੋਟਰ ਤੇ ਵੀ ਟੇਕ ਦਿੰਦੇ ਮੈਨੂੰ।
ਨਾ ਨਾ ਠੀਕ ਹੈ ਜੀ। ਹਾਂ ਪੂਰੀ, ਹੁਣ ਤੇਰੀ ਕਿਆ ਸਲਾਹ ਬਣੀ ਕਣਕ ਬੀਜਣੇ ਦੀ?
ਮੇਰੇ ਤਾਂ ਸਲਾਹ ਦੀ ਜੇ ਬੰਬ ਹੁੰਦਾ ਵਾਲਾ ਜਿਹਾ ਪ੍ਰਧਾਨ ਨੂੰ ਟਰਾਈ ਦੇਣਾ ਤਾਂ।
ਬੰਬ ਦਾ
ਬੰਬ ਅੰਦਰ ਪਿਆ।
ਅੰਦਰ ਪਿਆ ਕਹਿੰਦਾ, ਆਪੇ ਦੱਸਦਾ, ਆਪੇ ਦੱਸਦਾ ਵੀ ਅੰਦਰ ਪਿਆ।
ਪਿੱਛੇ ਦੇ ਅਗਲਾ ਆਪੇ ਦੱਸਦਾ ਪਿੱਛੇ ਦੇ।
ਸੁਣ ਲਓ, ਇੱਕ ਦਿਨ ਮੈਂ ਤੁਹਾਨੂੰ ਇੱਕ ਦਿਨ ਦੀ ਗੱਲ ਦੱਸਾਂ।
ਦੱਸ ਦੇ।
ਮੈਂ ਬੰਬ ਇੱਥੇ ਰੱਖ ਕੇ ਚਲਾਤਾ, ਉਰੇ ਮੈਂ ਸਪਰੇਅ ਕਰੀ ਤੀ, ਮੇਰੇ ਉਹ ਪੈਰ ਤੇ ਕੀ ਉਹਨੇ ਉਹ ਤਾਂ ਮੈਂ ਗੋਡੀ ਗੋਡੀ ਭੱਜ ਗਿਆ।
ਹਾਂ ਅੱਛਾ,
ਆਵੇ ਚਲਾ ਕੇ
ਹਾਂ
ਆਪੇ ਫਸ ਗਿਆ।
ਆਪੇ ਇੱਥੇ ਮੇਰਾ ਪੈਰ ਤੇਰ ਗਿਆ, ਸੱਚੀ ਉਹ ਗੱਲ ਆ। ਮੈਂ ਤੁਹਾਨੂੰ ਬੰਬ ਚਲਾ ਕੇ ਦਿਖਾਉਂਦਾ।
ਤਿਲਕ ਕੇ ਵੀ ਦਿਖਾਈ।
ਉਹੀ ਗੱਲ। ਉਹ ਮੈਂ ਤੈਨੂੰ ਜਿਹੜੀ ਗੱਲ ਕਹਿੰਦਾ ਫੇ ਹੁਣ ਰੌਣੀ ਕਰੂਗਾ
ਹਾਂ,
ਕਿਤੇ ਨਹੀਂ ਪੂਰੀ ਕਾਲੀ ਤੇਰੀ ਕੋਈ।
ਕੋਈ ਗੱਲ ਹੀ ਨਹੀਂ ਯਾਰ, ਨਾਲੇ ਪੱਤਖਾਨਾ ਝੜ ਜੂ।
ਹੂੰ
ਪਤਾ ਨਹੀਂ ਪੂਰੀ ਨੂੰ ਮੈਂ ਛੇ ਸੱਤ ਦਿਨ ਦਾ ਕਹਿਣਾ।
ਉਹ ਮੇਰੇ ਪਾਸ ਟਾਈਮ ਹੀ ਨਹੀਂ ਹੁੰਦਾ ਪ੍ਰਧਾਨ ਨੂੰ ਪੁੱਛ ਲਾ ਆਪਣੇ ਨੂੰ, ਮੇਰੇ ਪਾਸ ਕਿੱਥੇ ਟਾਈਮ ਹੁੰਦਾ।
ਉਹ ਪੂਰੀ ਪੱਤਿਆਂ ਤੇ ਡਰਦਾ।
ਅਮਨ ਦਾ ਸੁਪਰ ਸੀਡ ਆਇਆ ਤੇ ਮਾਸੀ ਦੇ ਮੁੰਡੇ ਦਾ, ਮੈਂ ਕਿਹਾ ਲਿਆ ਵਜਾ ਦਈਏ।
ਹੂੰ
ਉਹ ਉੱਪਰਲੇ ਬੂਟੇ ਆ ਨਾ, ਫਿਰ ਬੂਟਿਆਂ ਕਰਕੇ ਮੁੜਨਾ ਨਹੀਂ ਤਾਂ ਉਹਨੇ
ਉਹ
ਉਹ ਕੋਈ ਨਹੀਂ ਪੂਰੀ, ਇਹ ਪੱਤੀਆਂ ਸੁਪਰ ਹੀਟ ਵਾਲੀਆਂ ਪਵਾਤੀਆਂ ਸੀ ਹੁਣ ਰੂਟਾ ਬੀਟਰ ਦੀਆਂ।
ਹਾਂ, ਨੀਲ ਗੋਆ ਤੰਗ ਬਹੁਤ ਕਰਦੀਆਂ।
ਬੰਬ ਦਾ ਫਰਕ ਹੈਗਾ,
ਪਹਿਲਾਂ ਡੰਡਾ ਚੱਕ ਦੂੰ।
ਭੱਜਦਾ ਨਹੀਂ ਹੈ। ਉਹ ਬੱਤੀ ਛਿੱਲ ਕੇ ਲਾ ਲੇਗਾ, ਫੇਰ ਨਹੀਂ
ਉਲਝਣਾ ਵੀ ਸਕਦਾ ਹੈ। ਨਹੀਂ
ਲੋੜ
ਫਰਕ ਪੈਂਦਾ।
ਟਾਈਮ ਲੱਗਦਾ ਏ।
ਹੀ ਨਹੀਂ।
ਫੇ ਆਇਆ ਉਹਦੇ ਨਾਲ ਆਰਾਮ ਨਾਲ ਹੁੰਦਾ।
ਲੈ ਇੰਨਾ ਕਿੰਨਾ ਕੁ ਭੱਜਦੇ ਉਧਰ ਦੇਖ ਤੂੰ।
ਧਮਕ ਦਾ ਧਮਕੇ।
ਬੱਲਾ ਬੱਲਾ, ਮੈਂ ਕਹਿੰਦਾ ਕਿੱਥੇ ਤੱਕ ਗਈ ਹੋਣੀ ਹੈ।
ਬੱਲਾ ਬੱਲਾ, ਉਹ ਉਹਦੇ ਕਿੱਥੇ ਜਾ ਕੇ ਧੂਆਂ ਗਿਆ।
ਪ੍ਰਧਾਨ ਇਹਦਾ ਨੀਰ ਕੋ ਲੱਗ ਬਸ ਪਿੰਡਾਂ ਵਾ ਵੀ ਨਹੀਂ ਕੱਢਦੀ ਹੋਣੀ ਆ।
ਇਹਦੇ ਜੇ ਬੈਣਾ ਬੂਣਾ ਆਉਣੀ ਆ ਇੱਥੇ ਗੰਨੇ ਜੋ ਵੀ ਭੱਜ ਲਈ ਹੋਣੀ।
ਬੰਬ ਤਕੜਾ।
ਹੈਂ ਬੰਬ ਵਧੀਆ।
ਬੰਬ ਤਕੜਾ
ਹੂੰ ਇੱਕ ਬੰਬ ਚੱਲਿਆ ਪਿਆ ਫਿਰ ਤਾਂ ਦੋ ਘੰਟੇ ਮੌਜ ਰਹਿੰਦੀ ਹੋਣੀ ਹੈ
ਹਾਂ, ਹੁਣ ਤਿੰਨ ਦਿਨ ਤੇ ਨਹੀਂ ਆਈਆਂ ਨੀਲ ਗੋਆ।
ਪੂਰੀ।
ਅੱਡਾ ਬਦਲਤਾ ਉਹਨਾਂ ਨੇ,
ਦੇਖ ਲਾ ਊਂ ਕਿੰਨੀ ਠੰਡ ਜੀ ਹੋ ਗਈ, ਕਿੱਥੇ ਮੀਂਹ ਪਿਆ ਏ।
ਫਰਕ ਆ ਮੀਂਹ ਦਾ ਫਰਕ।
ਹੂੰ ਪੂਰੀ ਇੱਕ ਗੱਲ ਹੈ, ਹੁਣ ਰੌਣੀ ਕਰੇ ਵੀ ਛੇਤੀ ਬੱਤ ਨਹੀਂ ਆਉਣੇ, ਠੰਡ ਹੋ ਗਈ।
ਪੰਜ ਮਿੰਟ ਲੱਗੇ ਚੱਲਦੇ ਆ। ਨਹੀਂ ਐਦਾਂ ਹੀ ਨਾ ਕਿਹੜਾ ਬਾਇਆ ਪਿਆ।
ਹੂੰ ਤੱਪੜ
ਹਾਂ, ਬਾਇਆ ਪਿਆ ਨਹੀਂ ਹੈਗਾ। ਹਾਂ, ਅਮਨੇ ਹੱਥ ਦੇਖ ਲਾ, ਅੰਬ
ਬਾਇਆ ਵੀ ਨਹੀਂ ਪਹਿਲਾਂ ਬਾਇਆ ਤਾਂ
ਲਸਣ ਬੀਜਣਾ ਤਾਂ
ਅੰਬ ਲਾਇਆ ਪਿਆ ਆ ਦੇਖ ਇੱਧਰ, ਜਿੰਨੇ ਕੋ ਪੱਤੇ
ਕੌਣ
ਆ ਗਈ ਮੈਨੇ
ਨਿਕਲਦੇ ਨੀਲ ਗੋਆ ਖਾ ਜਾਂਦੀ। ਉਹ ਚੀਕੂ ਲਾਇਆ ਤਾਂ ਚੀਕੂ ਵਾਲਾ ਖਾ ਗਿਆ ਸਾਰਾ ਕੁਝ ਸਿਸਟਮ।
ਸਿਸਟਮ ਲੋਡ ਨਹੀਂ ਹੈਗਾ, ਖਾਈ ਜਾਂਦੇ ਆ।
ਹੁਣ ਮੈਂ ਘਰ ਪੱਟ ਕੇ ਲੈ ਕੇ ਜਾਣੇ ਇਹ।
ਪਰ ਉਹ ਡਿਸਕੋ ਜੀ ਲਾ ਦੋ,
ਉਹੀ ਜਿਹੜੇ ਜਬ ਦਿੱਤੇ ਤੇ
ਹਾਂ, ਨਹੀਂ ਨਹੀਂ, ਡਿਸਕੋ ਦਾ ਕੀ ਕਰਨਾ।
ਡਿਸਕੋ ਜੀ ਲਾ ਦੋ। ਹੂੰ ਵੀ ਉਹ ਖੜਕੀ ਜਾਵੇ ਘਾ ਫਿਰ ਵੀ ਆ ਜਾਂਦੇ ਆ।
ਨਹੀਂ ਨਹੀਂ, ਫੇਰ ਵੀ ਆ ਜਾਣੀ ਆ।
ਲਾਈਟ ਜਿਹੜੀ ਕਹਿੰਦੇ ਤੇ ਇੱਕ
ਉਹ ਲਾਈਟ ਹੈ ਨਹੀਂ ਚਾਰਜ ਵਾਲੀ।
ਹੂੰ ਇੱਥੇ ਲੱਗ ਜਵੇ ਖੰਭੇ ਪਰ ਤੇ ਸਿੱਧੀ ਸਾਹਮਣੇ ਨੂੰ ਇੱਕ
ਹਾਂ
ਇਹ ਤਾਂ ਸੁਖਵਿੰਦਰ ਨੇ ਲਾਈ ਵੀ ਆ।
ਲੈ।
ਉਹ ਜਾਂ ਜਾਂਦੇ ਆ ਨਾ ਉਹਦੇ ਘਰ, ਉਹ ਦੁਨੀਆ ਏ,
ਹੁਣ ਮਹਿਕ ਦੇ ਵੀ ਲੱਗੀ ਵੀ ਆ।
ਹੂੰ
ਉਹਦਾ ਨਾ ਚਾਨਣਾ ਹੀ ਬਹੁਤ ਆ।
ਉਹ ਮਹਿਕ ਦੇ ਵੀ ਉਹੀ ਚੀਜ਼ ਆ, ਮਹਿਕ ਦੇ ਦੂਜੀ ਸਾਈਡ ਲੱਗੀ ਵੀ ਆ, ਉਹ ਸਿੱਧੀ ਲੱਗੀ ਵੀ ਆ।
ਮੈਂ ਕਰਾਂ ਦੇ ਦੁਨੀਆ ਏ ਜਿਹਦੇ ਘੱਟ ਚਾਨਣਾ, ਉਹ ਥੋੜਾ ਚਾਨਣਾ ਕਰਦੇ।
ਹੂੰ
ਜੇ ਸੁਖਵਿੰਦਰ ਦੇ ਲੱਗੇ ਉਹ ਬਾਹਰਲੇ ਮੁਲਕ ਵਾਲੀ, ਉਹ ਆਏ ਉਹ ਵਿੱਚ ਗੋਲ ਆ ਉਹਦੇ, ਉਹ ਐ ਪਲੇਟ ਜੀ ਚੌਰਸ, ਬਹੁਤ
ਮੈਂ ਘਰਾਂ ਦੇ ਤਿੰਨ ਪੋਸਟਰ ਵਾਲੀ ਆ,
ਹੂੰ
ਚਾਨਣਾ ਕਰਦੀ ਆ।
ਤਿੰਨ ਆ ਮੈਂ ਘਰਾਂ ਦੇ, ਘੱਟ ਵੱਧ ਕਰ ਲੈਤੇ ਉਹਨੇ।
ਹੂੰ
ਉਹ ਮੈਂ ਕਹਿੰਦਾ ਇਹ ਉਹ ਸਿਸਟਮ ਲਾਇਆ ਪਿਆ, ਜੇ ਜ਼ਿਆਦਾ ਕਰ ਦੇਵੇ ਫਿਰ ਰਾਤ ਚਾਨਣਾ ਨੀ ਨਾ ਕੱਢਦੀ ਹੈਗੀ, ਘੱਟ ਚਾਰਜ ਹੁੰਦੀ ਆ। ਹੁਣ ਸਿਆਲ ਆ ਗਿਆ।
ਹਾਂ,
ਤੇ ਉਹਦੇ ਤੇ ਯਾਰ ਉਹਦੇ ਨਾਲ ਕਰਦੇ ਨੇ ਜਿਹੜਾ ਦਿਨ ਹੁੰਦਾ।
ਮੈਂ ਦੇਖਿਆ ਰਾਤ ਨੂੰ
ਹਾਂ, ਤੜਕੇ ਨੂੰ ਵੀ ਉੱਕਣੇ ਹੁੰਦਾ ਆ, ਦਿਨ ਚ ਵੀ ਬਲਦੀ ਰਹਿੰਦੀ ਆ ਉਹ।
ਪੂਰੀ ਉੱਥੇ ਉੱਥੇ ਬੂਟਾ ਵੀ ਲੱਗਿਆ ਪਿਆ ਇੱਕ ਰਾਤ ਦੀ ਰਾਣੀ। ਹੁਣ ਦੇਖੀ ਕਿੰਨੀ ਵੀਰੇ ਸਮੈਲ ਆਉਂਦੀ ਆ ਰਾਤ ਨੂੰ ਹਨੇਰੇ ਹੋ ਜਾ ਕੇ, ਫਰਕ ਹੈ ਪਰ।
ਮੈਂ ਨਹੀਂ ਦੇਖਿਆ।
ਸੁਖਵਿੰਦਰ ਦੇ
ਹਾਂ ਹਾਂ,
ਹਾਂ, ਉਹ ਤਾਂ ਮਾਰੀ ਜਾਂਦੀ ਆ। ਉਹ ਮੈਂ ਕਹੀ ਜਾ ਮਹਾ ਇਹਨਾਂ ਨੇ ਸੈਂਟ ਕਿਹੜਾ ਸੜਕਦਾ ਰੋਜ਼।
ਉਹ ਪਤਾ ਕਾਹਦੇ ਆ ਯਾਰ, ਇਹਨੂੰ ਫੁੱਲ ਆਏ ਹੁੰਦੇ, ਦੇਖ ਲੈ ਕਿੰਨੀ ਸਮੈਲ ਆ, ਡੈਰੀ ਤੱਕ ਆਉਂਦੀ ਆ।
ਹਾਂ ਹਾਂ,
ਅਮਨੇ
ਹਾਂ
ਉਹ ਮੈਂ ਰੋਜ਼ ਇਹ ਚੀਜ਼ ਸੋਚੀ ਮਹਾ ਕਿਤੇ ਕੋਈ ਧੂਪ
ਮੰਡੀਆਂ 'ਚ ਦੋਏ ਆ,
ਹਾਂ
ਧਾਪ ਦਿੰਦਾ।
ਰੋਪੜ ਵੀ ਆ, ਚਮਕੌਰ ਸਾਹਿਬ ਵੀ ਆ, ਦੋਇਆਂ 'ਚ ਲੱਗੇ ਵੇ ਇਹ ਬੂਟੇ।
ਹਾਂਜੀ
ਅੱਛਾ
ਪ੍ਰਧਾਨ ਯਾਰ ਫੁੱਲ ਆਇਆ ਹੁੰਦਾ ਦੇਖ ਲੈ ਪੂਰੀ ਸਮੈਲ ਮਾਰਦੀ ਆ,
ਹਾਂ, ਪੂਰੀਆਂ ਲਪਟਾਂ।
ਅੱਛਾ, ਉਹ ਬੂਟੇ ਦੀ ਆ ਉਹ।
ਖੁਸ਼ਬੂ ਛੱਡਦੀ ਪੂਰੀ। ਹਾਂ
ਮੈਂ ਰੰਗ ਲੰਘਦਾ ਟਰੈਕਟਰ, ਮੈਂ ਗਈ ਮੈਂ ਕਿਹਾ ਰੋਜ਼ੇ ਧੂਪ ਦੇ।
ਗੌਰ ਕਰਦਾ ਹੋਣਾ ਤੂੰ।
ਹਾਂ ਬਈ ਤੂੰ ਰੋਜ਼ੇ ਧੂਪ ਦੇਈ ਜਾਂਦੇ, ਮੈਂ ਕਿਹਾ ਪਤਾ ਨਹੀਂ ਉਹ ਦੂਏ ਲਾਗ ਵਾਲੇ ਦਿੰਦੇ ਆ।
<laughs> ਦੇਖ ਲੈ।
ਮੈਂ ਤਾਂ ਹੁਣ ਪਤਾ ਲੱਗਿਆ ਬੂਟਾ ਏ।
ਵੀ ਦੁਕਾਨ ਵੀ ਫੈਕਟਰੀ ਵਾਲੀ ਧੁੱਪ ਵਾਲੀ ਹੈ।
ਹਾਂ
ਨਹੀਂ ਤਾਂ ਉਹ ਸਿਸਟਮ ਹੈ ਫਿਰ।
ਹੂੰ
ਸਾਡੇ ਵੀ ਲੱਗਿਆ ਵਾ ਨਾ ਘਰ, ਸਾਡੇ ਵੀ ਛੋਟਾ ਜਿਹਾ ਬੂਟਾ, ਉਹ ਵੀ ਦੱਸਦਾ ਏ, ਦੇਖ ਲੈ।
ਹਾਂ
ਹੂੰ
ਹਾਂ
ਮੈਂ ਜੱਗਾ ਲਿਆ ਤੇ ਜੱਗੇ ਵਾਲਾ ਤਾਂ ਪਤਾ ਨਹੀਂ ਚੱਲਿਆ ਨਹੀਂ ਹੈਗਾ ਕਹਿੰਦਾ। ਵੈਸੇ ਅਸੀਂ ਗਮਲੇ 'ਚ ਲਾਏ ਵੇ, ਧਰਤੀ ਵਾਲਾ ਬੂਟਾ ਉਹ।
ਹਾਂ, ਚਲੋ ਚੱਲੀਏ ਫਿਰ।
ਹਾਂ
ਪੂਰੀ ਇਹ ਵੀ ਲਵਾ ਦੇਣਾ ਪ੍ਰਧਾਨ ਉਹ।
ਹਾਂ, ਪੂਰੀ ਐਵੇਂ ਨਿੰਮਾਂ ਨੂੰ ਇਹ ਲਾਈ ਜਾਂਦਾ ਇਹ।
ਪੂਰੀ ਲਵਾਈਏ ਫਿਰ ਇੱਕ ਬੂਟਾ ਹੋ ਜਾ।
ਉਹ ਨਿੰਮਾ ਦਾ ਲੋਟ ਆ ਦਾਤਣ ਗਾਣੇ ਨੂੰ।
ਨਾ ਲਵਾ ਦਈਏ ਇੱਕ ਬੂਟਾ ਹੋ ਜਾ।
ਲੈ, ਬਹੁਤ ਯਾਰ ਨੱਕ ਨੂੰ ਚੜਦੀ ਉਹ ਤਾਂ।
ਲੈ।
ਹਾਂ, ਮੈਂ ਲੰਘਦਾ ਰੋਜ਼ ਮਹੱਲੇ, ਤੂੰ ਰੋਜ਼ੇ ਦੇਈ ਜਾਂਦੇ ਸਾਂਝ ਸਵੇਰ ਰਾਤ ਨੂੰ। ਰਾਤ ਮੈਂ ਯਾਰ ਕੁੜੀ ਸਾਢੇ ਅੱਠ ਵਜੇ ਤਾਈ ਨੂੰ ਰੋਟੀ ਫੜਾ ਕੇ ਆਏ ਅਸੀਂ।
ਹਾਂ ਹਾਂ
ਚਲੋ ਹਨੇਰੇ ਕਰਕੇ ਆਏ ਨਹੀਂ, ਦਿਖਿਆ ਨਹੀਂ ਉਹਨੂੰ। ਚੱਲ ਜਦ ਅਸੀਂ ਮੈਂ ਕਿਹਾ ਹਾਂ ਹੁਣ ਵੀ ਧੂਪ ਦਿੱਤੀ ਵੀ ਹੈ।
ਹੂੰ, ਉਹੀ ਚੱਕਰ ਹੈ।
ਉਦੋਂ ਮੈਂ ਰਾਤ ਨੂੰ ਬਾਰਾਂ ਵਜੇ ਆਇਆ ਬਾਕੀ ਉਦਣ ਵੀ ਧੂਪ ਸਮੈਲ, ਰਾਤ ਨੂੰ ਵੀ ਸਮੈਲ।
ਹਾਂ, ਉਹ ਰਾਤ ਨੂੰ ਬਹੁਤ ਉਹ ਕਰਦੀ ਖੁਸ਼ਬੂ। ਹੂੰ ਹੂੰ। ਇਹ ਵੀ ਬੰਦੇ ਨੇ ਇੱਧਰ ਵੀ ਕੰਮ ਛੇੜ ਲਿਆ ਤਾ, ਟਰਾਲਾ ਫਸਾ ਲਿਆ ਤਾ, ਉਹ ਨਿਕਲਿਆ ਨਹੀਂ। ਪਹਿਲਾਂ ਆਹ ਪਾਇਆ ਪਤਾ ਬਾਈ ਉਹਨਾਂ ਤੇ ਨਿਕਲਿਆ ਨਹੀਂ, ਫਸਾ ਲਿਆ ਤਾ ਬੰਦੇ ਆਪੇ ਡਰਾਈਵਰ ਤੇ। ਹੁਣ ਦੂਆ ਪਾਇਆ ਫੋਰ ਬਾਈ ਫੋਰ। ਬਹੁਤ ਜ਼ੋਰ ਆ ਬਾਈ ਨੇ ਤਾਂ ਮਾਨ ਨਾ ਕੱਢ ਕੇ। ਮੈਂ ਕਿ ਟਰੈਕਟਰ ਤੋਰ ਓਏ। ਹਾਂ, ਟੋਚਨ ਪਾਉਣਾ ਪੈਣਾ। ਉਹ ਲਿਆ, ਉਹ ਰੁਕ ਗਿਆ। ਟੋਚਨੇ ਪਾਉਣਾ ਪੈਣਾ ਬਾਈ।
ਹਾਂ ਬਈ ਟੋਜਨੇ ਪੈਣ ਲੱਗਿਆ, ਐ ਟਰਾਲੀ ਨਿਕਲੀ ਨਹੀਂ। ਗੱਲ ਯਾਦ ਆ।
ਕਰਤਾ ਕੰਮ ਉਹੀ। ਹਾਂ, ਪੀਆ ਲੋ, ਪੀਆ ਲੋ।
ਠੀਕ ਆ ਲੋ, ਠੀਕ ਆ ਲੋ।
ਉਹਨੂੰ ਪਤਾ ਹੈ।
ਹਾਂ ਬਈ ਲੋਹੇ ਮਹਿੰਦਰਾ।
ਨਿਕਲ ਗਿਆ।
ਬਾਈ ਜਗ੍ਹਾ ਪੂਰੀ ਪੂਰੀ ਹੋਆ, ਇੱਥੇ ਆ ਕੇ ਖੰਭਾ ਆ ਜਾਂਦਾ ਹੈ ਤੇ ਐਨ ਦੇਖ ਕੇ ਕਟਾਈ ਕਰਨੀ ਪੈਂਦੀ ਭਾਈ ਜਿਹਨੂੰ, ਐਨ ਪ੍ਰੋਪਰ ਮੋੜਨਾ ਪੈਂਦਾ ਹੈ। ਬਾਕੀ ਬਾਈ ਜਿਹੜਾ ਉੱਦਣ ਗੇੜਾ ਲੈ ਗਏ ਤੇ ਉਹਦੇ ਗਿਲ ਤੇ ਮਾਲ ਅੱਜ ਜ਼ਿਆਦਾ ਥੋੜ੍ਹਾ ਜਿਹਾ, ਉੱਦਣ ਹੋਇਆ ਤਾਂ ਬਾਹਠ ਕੁ ਕੁਆਂਟਲ, ਅੱਜ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ ਸੀ ਕਿਉਂਕਿ ਦੂਰ ਜਾਣਾ ਅੱਜ ਗੇੜਾ, ਉਹਦੇ ਕਰਕੇ ਜ਼ਿਆਦਾ ਮਾਲ ਵੱਢਿਆ। ਬਾਕੀ ਬੂਟੇ ਦੇਖੋ ਬਾਈ, ਇੱਕ ਸਾਲ ਪੂਰਾ ਹੋ ਗਿਆ ਤੇ ਦੂਜਾ ਲੱਗਿਆ ਪਿਆ। ਸਾਰੇ ਹੀ ਗੰਨੇ 'ਚ ਬੂਟਾ ਵਧੀਆ ਚੱਲਦਾ, ਐਨ ਟੌਪ ਟੌਪ ਦੇ ਬੂਟੇ ਸਾਰੇ ਦੇਖੋ।